ਪਿਆਰੇ ਬੱਚਿਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਪਾਠ 7, ਮਨੁੱਖ ਦੇ ਸਾਥੀ ਜੰਤੂ। ਇਸ ਪਾਠ ਵਿੱਚ ਅਸੀਂ ਮਨੁੱਖਾਂ ਅਤੇ ਜੰਤੂਆਂ ਦੇ ਆਪਸੀ ਰਿਸ਼ਤੇ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਸੀ। ਆਓ ਹੁਣ ਇਸ ਦੇ ਪ੍ਰਸ਼ਨ ਉੱਤਰ ਤੇ ਹੋਰ ਪਾਠ ਦਾ ਅਭਿਆਸ ਕਰਦੇ ਹਾਂ। ਪ੍ਰਸ਼ਨ ਪਹਿਲਾ, ਕਿਹਨਾਂ ਗੁਣਾਂ ਕਰਕੇ ਕੁੱਤਾ ਮਨੁੱਖ ਦਾ ਹਰਮਨ ਪਿਆਰਾ ਪਾਲਤੂ ਜਾਨਵਰ ਹੈ? ਤਾਂ ਇਸ ਦਾ ਉੱਤਰ ਹੈ, ਕੁੱਤਾ ਆਪਣੀ ਵਫਾਦਾਰੀ ਅਤੇ ਰਾਖੀ ਵਰਗੇ ਗੁਣਾਂ ਕਰਕੇ ਮਨੁੱਖ ਦਾ ਹਰਮਨ ਪਿਆਰਾ ਪਾਲਤੂ ਜਾਨਵਰ ਹੈ। ਦੂਸਰਾ ਪ੍ਰਸ਼ਨ, ਰੂਸੀ ਪੁਲਾੜੀ ਯਾਨ ਸਪੁਤਨਿਕ ਰਾਹੀਂ ਪੁਲਾੜ ਵਿੱਚ ਭੇਜਿਆ ਗਿਆ ਪਹਿਲਾ ਜੰਤੂ ਕਿਹੜਾ ਸੀ ਅਤੇ ਉਸ ਦਾ ਨਾਂ ਕੀ ਸੀ? ਰੂਸੀ ਪੁਲਾੜੀ ਯਾਨ ਸਪੁਤਨਿਕ ਰਾਹੀਂ ਪੁਲਾੜ ਵਿੱਚ ਭੇਜਿਆ ਗਿਆ ਪਹਿਲਾ ਜੰਤੂ ਲਾਈਕਾ ਨਾਂ ਦੀ ਕੁੱਤੀ ਸੀ। ਪ੍ਰਸ਼ਨ 3, ਹੇਠ ਲਿਖੇ ਚਿੰਨ੍ਹਾਂ ਦਾ ਮਿਲਾਨ ਉਸ ਵਸਤੂ ਨਾਲ ਕਰੋ ਜਿਸ ਵਸਤੂ ਦੀ ਸ਼ੁੱਧਤਾ ਦਰਸਾਉਣ ਲਈ ਉਹ ਵਰਤੇ ਜਾਂਦੇ ਹਨ। ਇਸ ਤਰਫ ਵਸਤੂਆਂ ਦੇ ਨਾਮ ਨੇ, ਇੱਧਰ ਹੈ ਸ਼ੁੱਧਤਾ ਦਾ ਚਿੰਨ੍ਹ। ਜਦੋਂ ਅਸੀਂ ਬਾਜ਼ਾਰ 'ਚ ਕੋਈ ਵਸਤੂ ਖਰੀਦਣ ਜਾਂਦੇ ਹਾਂ, ਉਸ ਦੀ ਸ਼ੁੱਧਤਾ ਲਈ ਸਰਕਾਰ ਵੱਲੋਂ ਚਿੰਨ੍ਹ ਦਿੱਤੇ ਗਏ ਹਨ। ਉਹਨਾਂ ਚਿੰਨ੍ਹਾਂ ਨੂੰ ਦੇਖ ਕੇ ਹੀ ਅਸੀਂ ਜਿਹੜੀ ਹੈ ਵਸਤੂ ਖਰੀਦਦੇ ਹਾਂ। ਜਿਵੇਂ ਸੋਨਾ, ਸੋਨੇ ਦੇ ਉੱਪਰ ਕਿਹੜਾ ਚਿੰਨ੍ਹ ਹੁੰਦਾ ਹੈ? BIS। ਤਾਂ ਇਸ ਨੂੰ ਇਸ ਨਾਲ ਮਿਲਾਵਾਂਗੇ ਆਪਾਂ। ਉੱਨ, ਉੱਨ ਦੇ ਲਈ ਹੁੰਦਾ ਹੈ ਵੂਲਮਾਰਕ। ਬਿਜਲੀ ਦੇ ਯੰਤਰ ਲਈ ISI। ਮਸਾਲੇ ਜਾਂ ਖਾਣ ਪੀਣ ਦੀਆਂ ਚੀਜ਼ਾਂ ਲਈ ਐਗਮਾਰਕ। ਇਹ ਸਨ ਵਸਤੂਆਂ ਦੇ ਸ਼ੁੱਧਤਾ ਚਿੰਨ੍ਹ ਦਾ ਮਿਲਾਨ। ਤੇ ਹੁਣ ਅਸੀਂ ਕਰਦੇ ਹਾਂ, ਇਹ ਜਿਹੜੀ ਆਪਾਂ ਨੂੰ ਦਿੱਤੀਆਂ ਗਈਆਂ ਵਸਤਾਂ ਨੇ, ਦੱਸਣਾ ਹੈ ਕਿਹੜੇ-ਕਿਹੜੇ ਜੰਤੂਆਂ ਤੋਂ ਮਿਲਦੀਆਂ ਨੇ। ਜਿਸ ਤਰ੍ਹਾਂ ਦੁੱਧ ਮੱਝ, ਗਊ, ਬੱਕਰੀ, ਸ਼ਹਿਦ ਮਧੂਮੱਖੀਆਂ, ਉੱਨ ਭੇਡ, ਖਰਗੋਸ਼, ਰੇਸ਼ਮ ਰੇਸ਼ਮੀ ਕੀੜਾ, ਸਵਾਰੀ ਘੋੜਾ, ਊਂਠ, ਰਾਖੀ ਕੁੱਤਾ ਕਰਦਾ ਹੈ, ਢੋਆ ਢੁਆਈ ਗਧਾ, ਹਾਥੀ, ਅੰਡੇ ਲਈ ਮੁਰਗੀ, ਮੀਟ ਲਈ ਬੱਕਰੀ ਤੇ ਮੁਰਗਾ। ਪ੍ਰਸ਼ਨ 4, ਘਰ ਵਿੱਚ ਕਿਹੜੇ-ਕਿਹੜੇ ਜਾਨਵਰ ਪਾਲੇ ਜਾਂਦੇ ਹਨ? ਕਿਸੇ ਇੱਕ ਬਾਰੇ ਪੰਜ ਵਾਕ ਲਿਖੋ। ਘਰ ਵਿੱਚ ਕੁੱਤਾ, ਗਊ, ਬਿੱਲੀ, ਮੱਝ, ਘੋੜਾ ਆਦਿ ਜਾਨਵਰ ਪਾਲੇ ਜਾਂਦੇ ਹਨ। ਕੁਐਸਚਨ ਵਿੱਚ ਪੁੱਛਿਆ, ਕਿਸੇ ਇੱਕ ਬਾਰੇ ਪੰਜ ਵਾਕ ਲਿਖੋ। ਇੱਥੇ ਅਸੀਂ ਕੁੱਤੇ ਬਾਰੇ ਲਿਖ ਰਹੇ ਹਾਂ। ਤੁਸੀਂ ਚਾਹੋ ਤਾਂ ਗਊ ਬਾਰੇ ਲਿਖ ਸਕਦੇ ਹੋ, ਘੋੜੇ ਬਾਰੇ ਲਿਖ ਸਕਦੇ ਹੋ, ਜਿਸ ਜਾਨਵਰ ਬਾਰੇ ਤੁਸੀਂ ਜ਼ਿਆਦਾ ਜਾਣਦੇ ਹੋ। ਪਹਿਲਾਂ ਅਸੀਂ ਲਿਖ ਰਹੇ ਹਾਂ ਕੁੱਤੇ ਬਾਰੇ। ਕੁੱਤਾ ਇੱਕ ਵਫਾਦਾਰ ਜਾਨਵਰ ਹੈ। ਇਹ ਘਰ ਦੀ ਰਾਖੀ ਕਰਦਾ ਹੈ। ਕੁੱਤੇ ਦੀ ਸੁੰਘਣ ਅਤੇ ਸੁਣਨ ਸ਼ਕਤੀ ਕਮਾਲ ਦੀ ਹੈ। ਇਹ ਅਪਰਾਧੀਆਂ ਨੂੰ ਫੜਨ ਵਿੱਚ ਪੁਲਿਸ ਦੀ ਮਦਦ ਕਰਦਾ ਹੈ। ਇਹ ਦੁੱਧ, ਰੋਟੀ ਅਤੇ ਮਾਸ ਖਾਂਦਾ ਹੈ। ਅਗਲਾ ਪ੍ਰਸ਼ਨ, ਭੇਡਾਂ ਤੋਂ ਇਲਾਵਾ ਕਿਹੜੇ ਜੰਤੂ ਸਾਨੂੰ ਉੱਨ ਦਿੰਦੇ ਹਨ? ਤਾਂ ਭੇਡਾਂ ਤੋਂ ਇਲਾਵਾ ਅੰਗੋਰਾ ਨਸਲ ਦੇ ਖਰਗੋਸ਼, ਊਂਠ, ਪਸ਼ਮੀਨਾ ਬੱਕਰੀ ਸਾਨੂੰ ਉੱਨ ਦਿੰਦੇ ਹਨ। ਪਾਠ 6, ਖਾਲੀ ਥਾਵਾਂ ਭਰੋ। ਅੰਗੋਰਾ, ਉੱਨ, ਸ਼ਿਕਾਰੀ, ਜੰਤੂਆਂ, 40। ਊੜਾ ਖਾਲੀ ਥਾਂ। ਜੋਗੀ ਅਤੇ ਮਦਾਰੀ ਰੋਜੀ ਰੋਟੀ ਲਈ ਡੈਸ਼ ਤੇ ਨਿਰਭਰ ਕਰਦੇ ਹਨ। ਜੰਤੂਆਂ ਉੱਤੇ। ਜਾਨਵਰਾਂ ਨੂੰ ਮਾਰਨ ਵਾਲਿਆਂ ਨੂੰ ਡੈਸ਼ ਕਹਿੰਦੇ ਹਨ। ਸ਼ਿਕਾਰੀ ਕਹਿੰਦੇ ਹਨ। ਕੁੱਤਾ ਜ਼ਮੀਨ ਦੇ ਲਗਭਗ ਡੈਸ਼ ਫੁੱਟ ਹੇਠਾਂ ਦੀ ਗੰਧ ਪਛਾਣ ਸਕਦਾ ਹੈ। ਕਿੰਨੇ ਫੁੱਟ ਹੇਠਾਂ? 40 ਫੁੱਟ ਹੇਠਾਂ। ਡੈਸ਼ ਨਸਲ ਦੇ ਖਰਗੋਸ਼ਾਂ ਤੋਂ ਪ੍ਰਾਪਤ ਉੱਨ ਦੇ ਰੇਸ਼ੇ ਬਹੁਤ ਮੁਲਾਇਮ ਹੁੰਦੇ ਹਨ। ਅੰਗੋਰਾ। ਅੰਗੋਰਾ ਨਸਲ ਦੇ ਖਰਗੋਸ਼ਾਂ ਤੋਂ ਪ੍ਰਾਪਤ ਉੱਨ ਦੇ ਰੇਸ਼ੇ ਬਹੁਤ ਮੁਲਾਇਮ ਹੁੰਦੇ ਹਨ। ਵੂਲਮਾਰਕ ਡੈਸ਼ ਦੀ ਸ਼ੁੱਧਤਾ ਦਰਸਾਉਂਦਾ ਹੈ। ਉੱਨ ਦੀ। ਜਿਹੜਾ ਵੂਲਮਾਰਕ ਹੈ, ਉੱਨ ਦੀ ਜਿਹੜੀ ਹੈਗਾ ਸ਼ੁੱਧਤਾ ਨੂੰ ਦੱਸਦਾ ਹੈ। ਅਗਲਾ ਕੁਐਸਚਨ, ਆਵਾਜਾਈ ਅਤੇ ਢੋਆ ਢੁਆਈ ਵਿੱਚ ਜਾਨਵਰਾਂ ਦੀ ਕੀ ਭੂਮਿਕਾ ਹੈ? ਘੋੜਾ, ਬਲਦ, ਖੱਚਰ, ਊਂਠ, ਗਧਾ ਅਤੇ ਹਾਥੀ ਤੋਂ ਆਵਾਜਾਈ ਅਤੇ ਢੋਆ ਢੁਆਈ ਦੇ ਕੰਮ ਲਏ ਜਾਂਦੇ ਹਨ। ਅਗਲਾ ਕੁਐਸਚਨ 8, ਸਾਨੂੰ ਜਾਨਵਰਾਂ ਦੀਆਂ ਕਿਹੜੀਆਂ-ਕਿਹੜੀਆਂ ਜ਼ਰੂਰਤਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਜੇ ਅਸੀਂ ਘਰ ਵਿੱਚ ਜਾਨਵਰ ਪਾਲਦੇ ਹਾਂ ਤਾਂ ਸਾਨੂੰ ਉਹਨਾਂ ਦੀ ਜ਼ਰੂਰਤਾਂ ਦਾ ਧਿਆਨ ਵੀ ਰੱਖਣਾ ਚਾਹੀਦਾ ਹੈ। ਕਿਹੜੀਆਂ ਜ਼ਰੂਰਤਾਂ? ਸਾਨੂੰ ਜਾਨਵਰਾਂ ਦੇ ਰਹਿਣ ਸਹਿਣ, ਖਾਣ ਪੀਣ, ਸਮੇਂ ਸਿਰ ਦਵਾਈਆਂ ਅਤੇ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ। ਅਗਲਾ ਕੁਐਸਚਨ 9, ਜਾਨਵਰਾਂ ਦੀ ਰੱਖਿਆ ਲਈ ਕਾਨੂੰਨ ਕਿਉਂ ਬਣਾਏ ਜਾਂਦੇ ਹਨ? ਕਾਨੂੰਨ ਅਨੁਸਾਰ ਕਿਸੇ ਜੰਗਲੀ ਜਾਨਵਰ ਨੂੰ ਫੜਨ ਜਾਂ ਘਰ ਵਿੱਚ ਰੱਖਣ ਦੀ ਮਨਾਹੀ ਹੈ। ਕਾਨੂੰਨ ਇਸ ਲਈ ਬਣਾਏ ਜਾਂਦੇ ਹਨ ਤਾਂ ਜੋ ਉਹਨਾਂ ਉੱਪਰ ਅਤਿਆਚਾਰਾਂ ਨੂੰ ਰੋਕਿਆ ਜਾ ਸਕੇ। ਤਾਂ ਬੱਚਿਓ, ਇਹ ਸੀ ਪਾਠ ਦੇ ਪ੍ਰਸ਼ਨ ਉੱਤਰ।
ਤੇ ਹੁਣ ਤੁਸੀਂ ਇਹਨੂੰ ਧਿਆਨ ਨਾਲ ਪੜ੍ਹਨਾ ਤੇ ਯਾਦ ਕਰਨਾ ਹੈ।